ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਪਾਲਕ ਕੱਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਪੁੱਛਦੇ ਹਾਂ ਵੀਰਾਂ ਤੋਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਲਓ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਲਖਵਿੰਦਰ, ਜਿਹੜੀ ਆਪਾਂ ਸਕਰੀਨ ਤੇ ਕੱਟੀ ਦੇਖੀ ਜਾਂਦੇ, ਆਪਣੀ ਮੁੱਲ ਲਈ ਹੈ ਕਿ ਘਰ ਦੀ ਹੈ?
ਘਰ ਦੀ ਆ ਬਾਈ ਆਪਣੀ।
ਘਰ ਦੀ ਕੱਟੀ ਹੈ। ਤੇ ਕਿੰਨੀ ਕੁ ਉਮਰ ਹੈਗੀ?
ਇਹ ਹੋਊ 15 ਮਹੀਨੇ ਦੀ ਉਮਰ ਆ ਬਾਈ।
15 ਮਹੀਨਿਆਂ ਦੀ ਉਮਰ ਹੈ। ਤੇ ਮਦਰ ਰਿਕਾਰਡ ਕਿੰਨਾ ਕੁ ਹੈਗਾ?
ਬਾਈ 15-16 ਕਿਲੋ ਸੀ
15-16 ਕਿਲੋ ਦੁੱਧ ਹੈਗਾ ਸੀ ਇਹਦੀ ਮਾਂ ਥੱਲੇ, ਮਤਲਬ ਕਹਿਣ ਦਾ ਮਤਲਬ।
ਆਪਣੇ ਕੋਲ ਵੀਡੀਓ ਵੀ ਆ ਜੀ।
ਫੋਟੋ ਵੀਡੀਓ ਦੋਸਤੋ ਵੀਰ ਕਹਿੰਦਾ ਵੀ ਆਪਣੇ ਕੋਲ ਹੈਗੀਆਂ ਨੇ, ਲਾਈਵ ਚੋਂਦੀ ਦੀ ਮੱਝ ਦੀਆਂ ਫੋਟੋਆਂ ਨੇ ਤੇ ਨਾਲ ਹੀ ਕੱਟੀ ਦੀਆਂ ਨੇਗੀਆਂ, ਛੋਟੀ ਹੁੰਦੀ ਦੀਆਂ ਨੇ। ਤੇ ਲਖਵਿੰਦਰ ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦੀ। ਦੋਸਤੋ, ਚੰਗਾ ਕੱਦ ਕਾਠ, ਛੋਟਾ ਸਿੰਗ,
ਥੋੜੀ ਚੌੜ ਕਰਦੀ ਹੈ ਉਹ।
ਕਹਿਣ ਦਾ ਮਤਲਬ ਦੋਸਤੋ ਚੰਗੀ ਸਮੀ ਭਲੀ ਰਾਜੀ ਕੱਟੀ ਹੈਗੀ ਤੇ ਬਾਕੀ ਤੋਰੇ ਤਾਰੇ ਦੀ ਹੈਗੀ ਐਨ ਬਿਲਕੁਲ ਸਾਫ਼। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਕੰਟੈਕਟ ਕਰ ਲਿਓ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਚੰਗੀ ਸਮੀ ਭਲੀ ਜਾਤ ਬਰੀਡ ਵਾਲੀ ਕੱਟੀ ਹੈ ਦੋਸਤੋ। ਤੇ ਥਣ ਲਖਵਿੰਦਰ ਚਾਰ ਹੀ ਨੇ ਵੀਰੇ?
ਚਾਰ ਹੀ ਨੇ ਬਾਈ, ਚਾਰ।
ਦੋਸਤੋ ਥਣ ਹੈਗੇ ਨੇ ਚਾਰ ਹੀ, ਕੋਈ ਫੋਟ ਸੰਗ ਨਹੀਂ। ਆਪਾਂ ਨੇੜੇ ਤੋਂ ਜੱਜਮੈਂਟ ਕਰਵਾ ਦੇਣਾ ਤੁਹਾਨੂੰ। ਆਹ ਦੇਖ ਸਕਦੇ ਹੋਗੇ, ਥਣ ਚਾਰ ਹੀ ਨੇਗੇ ਕੱਟੀ ਦੇ, ਕੋਈ ਫੋਟ ਸੰਗ ਨਹੀਂ ਤੇ ਚੰਗੀ ਸਮੀ ਭਲੀ ਹੈ। ਕਹਿਣ ਦਾ ਭਾਵ ਰਾਜੀ ਹੈ ਕੱਟੀ। ਤੇ ਸਿੰਗ ਦੋਸਤੋ ਛੋਟਾ ਹੈਗਾ, ਹੁਣ ਤੋਂ ਹੀ ਗੋਲ ਕਰਨ ਲੱਗੀ। ਤੇ ਲਖਵਿੰਦਰ ਰੇਟ ਕੀ ਹੋਊਗਾ ਇਹਦਾ ਲੈਣ ਦੇਣ ਵਾਲਾ ਵੀਰੇ?
ਮੁੱਲ 40,000 ਰੁਪਏ ਦਾ।
ਮੁੱਲ 40,000 ਮਾਣ ਤਾਨ ਹੋਊਗਾ।
ਆ ਥੋੜਾ ਮੋਟਾ ਹੀ ਹੋਊ ਛੋੜ ਸਾੜ ਨੂੰ।
ਦੋਸਤੋ ਵੀਰ ਕਹਿੰਦਾ ਵੀ ਰੇਟ 40,000 ਹੈਗਾ, ਆਪਾਂ ਡਿਮਾਂਡ ਕੋਈ ਜ਼ਿਆਦਾ ਨਹੀਂ ਕੀਤੀ। ਘਰੇ ਆਏ ਬੰਦੇ ਦਾ 40,000 ਚੋਂ ਮਾਣ ਤਾਨ ਜ਼ਰੂਰ ਹੋਊਗਾ। ਦੋਸਤੋ ਜਿਹੜੇ ਵੀਰ ਨੇ ਪਾਲਣੀ ਹੈ ਫੋਨ ਉਹੀ ਲਾਇਓ। ਵੀਰ ਕਹਿੰਦਾ ਵੀ ਆਪਾਂ ਪਾਲਣ ਵਾਲਿਆਂ ਤੋਂ ਬਿਨਾਂ ਹੋਰ ਕਿਸੇ ਵੀਰ ਨੂੰ ਕੱਟੀ ਦੇਣੀ ਨਹੀਂ ਗੀ। ਪਾਲਣ ਵਾਲਾ ਵੀਰ ਹੀ ਫੋਨ ਲਾਇਓ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਦੇਖ ਸਕਦੇ ਹੋ ਦੋਸਤੋ ਚਾਰੇ ਪਾਸਿਓਂ ਆਪਾਂ ਕੱਟੀ ਤੁਹਾਨੂੰ ਦਿਖਾਤੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਲਖਵਿੰਦਰ ਨਾਲ ਕੰਟੈਕਟ ਕਰ ਲਿਓ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 7508883132। ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।